ਅੱਜ ਸ਼ਾਮ ਨੂੰ ਕਿਹੜਾ ਥਾਰਾਂ ਡਰਾ ਨਿਕਲ ਜਾਣਾਗਾ। ਕੱਲੀ ਥਾਰ ਤੇ ਗੱਲ ਨਹੀਂ ਮੁੱਕਦੀ, ਬੁਲਟ ਦੇਣਾਗਾ, ਰਾਣੀ ਹਾਰ ਦੇਣਾ, ਨਾਟ 11 ਦੇਣਾ ਤੇ ਟੋਟਲ ਬਾਈ ਜੀ ਦੇਣੇ 81 ਨਾਲ। ਜਲਦੀ ਜਲਦੀ ਟੋਕਨ ਪਾ ਲਓ। ਕਹਿੰਦਾ ਦਿਨ ਟਾਈਮ ਬਹੁਤ ਥੋੜਾ ਰਹੇਗਾ, ਮਿੰਟਾਂ ਸਕਿੰਟਾਂ ਕਰ ਰਹੀ ਹੈ, ਸ਼ਾਮ ਨੂੰ ਪਟਾਕਾ ਪੈ ਜਾਣਾ। ਖੜੇ ਆ ਪਿੰਡ ਫਫੜੇ ਭਾਈ ਕੇ, ਜ਼ਿਲ੍ਹਾ ਮਾਨਸਾ ਦੇ ਵਿੱਚ। ਕਹਿੰਦਾ ਸਿਰਫ ਤੇ ਸਿਰਫ ਕਹਿੰਦਾ 100 ਰੁਪਏ ਦੇ ਵਿੱਚ ਥਾਰ ਦੇ ਦੇਣੀ ਆ। ਕੋਈ ਮਿੰਨੀ ਨਹੀਂ, ਕੋਈ ਸਿੰਨੀ ਨਹੀਂ, ਸਿੱਧੀ ਥਾਰ ਕੱਢਣੀ ਆ। ਕਹਿੰਦਾ 17 ਤਰੀਕ ਦਾ ਭੱਜੀ ਆਉਂਦੀ ਆ, 17 ਤਰੀਕ ਨੂੰ ਸ਼ਾਮ ਨੂੰ 5 ਵਜੇ ਆ ਥਾਰ ਦੀ ਸੀਟ ਤੇ ਤਾਂ ਮਾਲਕ ਲੱਭ ਲੈਣਾਗਾ। ਕਹਿੰਦਾ ਬਾਕੀ ਕਹਿੰਦਾ ਬਈ ਕਹਿੰਦੀ ਥਾਰ ਨਹੀਂ ਦੇਣੀ, ਬੁਲਟ ਦੇਣਾਗਾ। ਜੇ ਕਿਸੇ ਭੈਣ ਨੂੰ ਲੈਣੀ ਤੇ ਸੋਨੇ ਦੀ ਝਾਂਜਰ ਦੇ ਦਾਂਗੇ ਤੇ ਉਧਰ ਸਿੱਧੂ ਮੂਸੇ ਦਾ ਨਾਟ 11 ਦੇ ਦਾਂਗੇ।
ਥਾਰ
ਉਹਦਾ ਨੰਬਰ ਕਹਿੰਦਾ ਨੋਟ ਜਿਹਨਾਂ ਦੇ ਕਰਦੀ ਆ ਪੇਮੈਂਟ ਦੀ 78145 02126। ਇਹਦਾ ਨੰਬਰ ਗੂਗਲ ਪੇ ਕਰਕੇ ਭੇਜੋ ਸਕਰੀਨਸ਼ਾਟ ਜੀ। 100 ਦੀਆਂ ਤਿੰਨ, 300 ਦੀਆਂ 8, 500 ਦੀਆਂ 15, 1000 ਦੀਆਂ 35, 2075 ਤੇ ਕਹਿੰਦਾ 55 ਦੀ ਪੂਰੀ 250 ਟਿਕਟਾਂ ਮਿੱਤਰੋ। ਡਰਾ ਕਹਿੰਦਾ ਕਿ ਡਰਾ ਪੂਰੇ ਤੈਨੂੰ ਨਿਕਲਣਗੇ। ਜਿਹੜੇ ਬਾਈ 500 ਜਾਂ 500 ਦੀ ਕਰਨਗੇ ਪੇਮੈਂਟ ਮਿੰਨੀ ਤੇ ਸਪੈਸ਼ਲ ਮਿੰਨੀ ਟੋਕਨ ਕਹਿੰਦਾ ਬਿਲਕੁਲ ਫ੍ਰੀ ਰੂੰਗੇ ਦੇ ਭਾਅ ਮਿਲਣਗੇ। ਸਪੈਸ਼ਲ ਮਿੰਨੀ ਜਿਹੜਾ ਕੀ ਦੇਣਾ ਬਾਈ ਜੀ, ਨਾਟ 11 ਦੇ ਨਾਲ ਹਲਕੇ ਨਾਲ ਬਿਲਕੁਲ ਫ੍ਰੀ ਦੇਣੇ ਆ ਤੇ ਨਾਲ ਦੇ ਚਾਂਦੀ ਦਾ ਬਿਸਕੁਟ, ਗੋਲਡ ਰਿੰਗ, ਟੋਟਲ 16 ਇਨਾਮ। ਇਹਦਾ ਮਿੰਨੀ ਦੀ ਗੱਲ ਕਰੀਏ, ਮੋਬਾਈਲ ਫੋਨ ਦੇਣਾ ਆ ਬਾਈ ਜੀ ਤੇ ਟੋਟਲ 11 ਇਨਾਮ। ਦੂਜੇ ਇਨਾਮ ਦੀ ਗੱਲ ਕਰੀਏ ਬਾਈ ਜੀ, ਕਹਿੰਦਾ ਐਕਟਿਵਾ ਬੈਟਰੀ ਵਾਲੀ ਸਕੂਟਰੀ ਦੇਣੀ ਆ, ਏਸੀ ਦੇਣਾਗਾ, ਕਾਂਟੇ ਦੇਣਾ ਟੋਟਲ ਬਾਈ ਜੀ 51 ਇਨਾਮ। ਕਹਿੰਦਾ ਸਾਰੇ ਦੇ ਸਾਰੇ ਇਨਾਮ ਘਰ ਦੇ ਵਿੱਚ ਵਰਤਣਾ ਕੋਈ ਆਲਤੂ।